ਸੋ ਦੋਸਤੋ, ਤੁਸੀਂ ਇਹ ਅੱਜ ਦੇਖ ਰਹੇ ਹੋ ਪਿੰਡ ਅ, ਛਾਜਲੀ ਦੀਆਂ ਤਸਵੀਰਾਂ ਨੇ ਤੇ ਦੇਖੋ ਇਹ ਸਾਡੇ ਨਾਲ ਸਾਡੇ nahigsingh taranadal ਤੋਂ, ਜੋ ਕਿ ਅਸੀਂ ਹਰ ਰੋਜ਼ ਵੀਡੀਓ ਪਾਉਂਦੇ ਰਹਿੰਦੇ ਹਾਂ ਤੇ ਮਸਲੇ ਹੱਲ ਨੇ ਜਿਹੜੇ ਉਹ ਕਰਵਾਉਂਦੇ ਰਹਿੰਦੇ ਨੇ। ਤੇ ਅਸੀਂ ਕਹਿ ਸਕਦੇ ਹਾਂ ਕਿ ਅੱਜ ਇੱਥੇ ਦਰਬਾਰ ਲੱਗਿਆ ਹੋਇਆ ਹੈਗਾ ਸਾਡੇ shersingh ਜੀ ਖਾਲਸਾ ਜੀ ਤੇ ਮਾਤਾ ਮਨਪ੍ਰੀਤ ਕੌਰ। ਤੇ ਆਹ ਤੁਸੀਂ ਸੰਗਤਾਂ ਦੇਖ ਸਕਦੇ ਹੋ ਅਹ ਜਿਹੜੀਆਂ ਆਪਣੀ ਸਮੱਸਿਆ ਲੈ ਕੇ ਪਹੁੰਚਦੀਆਂ ਨੇ ਤੇ ਇੱਧਰ ਖੜੀਆਂ ਨੇ ਸਾਡੀਆਂ ਨਿਹੰਗ ਸਿੰਘ ਫੌਜਾਂ ਤੇ ਆਹ ਵੀਰ ਵੀ ਕੋਈ ਆਪਣੀ ਸਮੱਸਿਆ ਲੈ ਕੇ ਆਇਆ, ਆਪਾਂ ਨੂੰ ਤੋਂ ਜਾਣ ਦਾਂਗੇ।
ਪਿੰਡ ਮੇਰਾ chhajli ਹੈ ਜੀ।
ਹਾਂਜੀ
ਅਸੀਂ ਸੁਨਿਆਰ ਜਾਤੀ ਨਾਲ ਸੰਬੰਧ ਰੱਖਦੇ ਹਾਂ। ਨਾਮ ਮੇਰਾ ਬਾਬਾ ਨਾਥ ਹੈ ਜੀ। ਮੇਰੀ ਬੇਟੀ ਬਰਨਾਲੇ ਵਿਆਹੀ ਦਿੱਤੀ ਜੀ ਚੌਦਾਂ ਅਪ੍ਰੈਲ ਔਰ ਦੋ ਹਜ਼ਾਰ ਦਸ ਨੂੰ ਜੀ।
ਹਾਂਜੀ।
ਉਦੋਂ ਦੋ ਮਹੀਨਾ ਬਾਅਦ ਹੀ ਬਸ ਮੈਨੂੰ ਕਹਿੰਦੇ ਵੀ ਤੂੰ ਤੀਆਂ ਨੂੰ ਮਿਲਣ ਲੈ ਜਾ ਇਹਨੂੰ। ਉਦੋਂ ਬਾਅਦ ਉਹਨੇ ਤਲਾਕ ਦਾ ਕੇਸ ਪਾਤਾ ਜੀ। ਤਲਾਕ ਦਾ ਕੇਸ ਉਹਦਾ ਡਿਸਮਿਸ ਹੋ ਗਿਆ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਕੀ ਹੋਇਆ ਜੀ, ਕੋਰਟ ਨੇ ਉਹਨੂੰ ਖਰਚਾ ਭਰਤਾ ਪਾਤਾ ਜੀ। ਨਾ ਹੁਣ ਉਹ ਖਰਚਾ ਭਰ ਰਿਹਾ ਜੀ, ਉਹ ਇੱਕ ਕੁੜੀ ਲੈ ਕੇ ਫਰਾਰ ਹੈ ਜੀ ਉਹ ਬਰਨਾਲੇ ਤੋਂ।
ਨਹੀਂ ਫਿਰ ਕੁੜੀ ਕਿੰਨੇ ਚਿਰ ਦੀ ਬੈਠੀ ਆ ਹੁਣ?
ਕੁੜੀ ਤਾਂ ਇਹ ਦੋ ਹਜ਼ਾਰ ਦਸ ਦੀ ਹੈ ਬੈਠੀ ਜੀ।
ਨਹੀਂ ਤੁਹਾਡੇ ਕੋਲੇ ਕੁੜੀ?
ਹੋਰ ਜੀ ਕੁੜੀ ਵੀ ਹੈ, ਬੱਚਾ ਵੀ ਹੈ ਜੀ ਉਹਦੇ ਕੋਲ।
ਨਹੀਂ ਹੁਣ ਤੁਹਾਡੀ ਬੇਟੀ ਜਿਹੜੀ ਉਹ ਕਿੱਥੇ ਰਹਿੰਦੀ ਹੈ?
ਸਾਡੇ ਕੋਲ ਹੀ ਰਹਿੰਦੀ ਹੈ ਜੀ ਮੇਰੇ ਕੁੜੀ।
ਉਹਨੂੰ ਕਿੰਨਾ ਚਿਰ ਹੋ ਗਿਆ ਰਹਿੰਦੀ ਨੂੰ?
ਉਹ ਦੋ ਹਜ਼ਾਰ ਦਸ ਦੀ ਹੈ ਬੈਠੀ ਹੈ ਜੀ, ਦੋ ਮਹੀਨਿਆਂ ਬਾਅਦ ਹੀ।
ਅੱਛਾ, ਉਦੋਂ ਦਾ ਨਾ ਕੋਈ ਤਲਾਕ ਹੋਇਆ ਨਾ ਕੁਛ ਹੋਇਆ, ਫਿਰ ਉਹ ਹੁਣ ਜਿਹੜਾ ਮਤਲਬ ਜਨਾਨੀ ਜਨਾਨੀ ਨਾਲ ਰਹਿਣਾ ਉਹਨੇ ਸ਼ਾਦੀ ਕਰਾਉਣੀ ਹੈ?
ਔਰ ਨਾ ਨਾ ਜੀ। ਸ਼ਾਦੀ ਪਤਾ ਨਹੀਂ ਕੀ ਹੋਇਆ ਜੀ, ਸ਼ਾਦੀ ਦਾ ਕਰਾ ਨਹੀਂ ਸਕਦਾ ਹਿੰਦੂ, ਬ- ਪਤਾ ਨਹੀਂ ਕਿਵੇਂ ਵੈਸੀ ਲੈ ਕੇ ਭੱਜਿਆ ਹੋਇਆ ਜੀ।
ਅੱਛਾ, ਤੇ ਹੁਣ ਅੱਜ ਬਾਬਾ ਜੀ ਕੋਲ ਆਏ, ਫਿਰ ਕੀ ਕਹਿੰਦਾ ਬਾਬਾ ਜੀ?
ਬਾਬਾ ਜੀ ਨੇ ਉਹਨਾਂ ਨਾਲ ਸੰਪਰਕ ਕਰਿਆ ਸੀ ਜੀ, ਸਾਡੇ ਤੇ ਝੂਠੇ ਇਲਜ਼ਾਮ ਲਾਇਆ, ਕਹਿੰਦਾ ਮੈਨੂੰ ਕੁੱਟ ਮਾਰਨ ਪੈ ਗਏ, ਫਲਾਣਾ ਪੈ ਗਏ। ਜੋ ਮੈਂ ਕਿਹਾ ਜੇ ਕੁੱਟ ਮਾਰ ਦਾ ਕੋਈ ਕੇਸ ਹੋਇਆ ਸਾਡੇ ਤੇ ਉੱਥੇ ਪਰਚਾ ਨਾ ਦਰਜ ਹੁੰਦਾ, ਸਾਨੂੰ ਪੁਲਿਸ ਉੱਥੋਂ ਆਉਣ ਦਿੰਦੀ ਸੀ ਜੇ ਅਸੀਂ ਕੁੱਟਮਾਰ ਕਰਦੇ।
ਹਾਂ ਠੀਕ ਹੈ ਜੀ।
ਉਹ ਸਭ ਸਾਰਾ ਸਾਰਾ ਝੂਠ ਸਮਾਨਾ ਸਾਡੀ ਕੁੜੀ ਦਾ ਦਾਜ ਆ ਮੇਰੀ ਦਾ ਸਾਰਾ ਉਹ- ਉਹਦੇ ਕੋਲ ਹੀ ਪਿਆ, ਉਹਨੂੰ ਖੁਰਦ ਬੁਰਦ ਕਰੀ ਜਾਂਦਾ।
ਠੀਕ ਹੈ ਜੀ।
ਹਾਂਜੀ, ਦਸ ਤੋਂ
ਜਿਹੜਾ ਕੋਈ ਤੁਹਾਡਾ ਵਿਚੋਲਾ ਸੀ ਜਾਂ ਉਹਦੇ ਨਾਲ ਕਿਸੇ ਤਰ੍ਹਾਂ ਦੀ ਗੱਲਬਾਤ ਨਹੀਂ ਕਰੀ ਹੋਈ?
ਵਿਚੋਲਾ ਤਾਂ ਨਾਟਕੀ ਢੰਗ ਨਾਲ ਵਿੱਚੋਂ ਨਿਕਲ ਗਿਆ ਜੀ, ਕਹਿੰਦਾ ਮੈਂ- ਮੈਨੂੰ ਤਾਂ ਕੋਈ ਪਤਾ ਨਹੀਂ ਇਸ ਦਾ ਵੀ ਇਹ ਚੰਗੇ ਨੇ ਬੰਦੇ ਕਿ ਮਾੜੇ ਨੇ।
ਠੀਕ ਹੈ ਜੀ।
ਹਾਂਜੀ।
ਇਹ ਦੇਖ ਰਹੇ ਹੋ ਤੁਸੀਂ ਛਾਜਲੀ ਤੋਂ ਤਸਵੀਰਾਂ।
ਫਿਰ ਮਹੀਨਾ ਆਉਂਦਾ, ਦੋ ਮਹੀਨੇ ਆਉਂਦਾ, ਛੇ ਮਹੀਨੇ ਆਉਂਦਾ, ਫਿਰ ਦੋ ਸਾਲ।
ਉਹ ਜਿਹੜੇ ਸਮਾਧ ਵਾਲੇ ਬਾਬੇ ਨੇ ਨਾ।
ਵੀ ਜਿਵੇਂ ਖੇੜਾ ਹੁੰਦਾ ਹੈ, ਗੁੱਗਾ ਹੁੰਦਾ ਹੈ, ਵੀ ਉਹ ਤੋਂ ਉਹਤੇ ਵੀ ਟੇਕਣਾ ਤੂੰ ਮੱਥਾ, ਨਹੀਂ ਤਾਂ ਮੈਂ ਆਉਂਦੀ ਮਤਲਬ ਗੱਲਾਂ ਤਾਂ ਕੋਈ ਹੋਰ ਸੀ।
ਮੈਂ ਸਮਝਦਾ ਸਾਰੀ ਗੱਲ।
ਇਹ ਨਵਾਂ ਜੂੰਡਾ ਲਵਾਤਾ ਉਹਨੇ। ਇਹ ਜੂੰਡਾ ਤਾਂ ਮੈਂ ਮਤਲਬ ਕਦੇ ਮੰਨਿਆ ਨਹੀਂ। ਇਹ ਥੋੜਾ ਜਿਹਾ ਉਹਨੂੰ ਸਮਝਾਉਣਾ ਹੈ ਵੀ ਇਹ ਉਹ ਕਹਿੰਦੀ ਵੀ
ਨਹੀਂ, ਤੂੰ ਟੇਕਣਾ, ਤੂੰ ਟੇਕੀ ਚੱਲ, ਤੈਨੂੰ ਪੁੱਛ ਕੇ ਉਹਨੂੰ ਪੁੱਛ ਲੈ ਵੀ ਤੂੰ ਟੇਕਣਾ, ਟੇਕੀ ਚੱਲ।
ਹਾਂ, ਮੈਂ ਉਹਨੂੰ ਆਖਿਆ ਵੀ ਤੂੰ ਟੇਕ ਲਾ, ਮੈਂ ਤੈਨੂੰ ਖਰਚਾ ਪਾਣੀ ਦੇ ਦੂੰਗਾ, ਤੂੰ ਟੇਕ ਲਾ ਕਰ, ਤੂੰ ਮੈਨੂੰ ਨਾ ਆਪਣੇ ਨਾਲ ਖੜਾ। ਫਿਰ ਤਾਂ ਹੁਣ ਜੇ ਮੈਂ ਚੋਲਾ ਪਾ ਲਿਆ, ਫਿਰ ਚੋਲਾ ਬਦਨਾਮ ਹੁੰਦਾ ਹੈ, ਤੁਸੀਂ ਜਾ ਕੇ ਮੈਨੂੰ ਛੱਡਣਾ ਸੀ। ਇਹ ਗੱਲ ਇਹੀ ਹੈ, ਅਸੀਂ ਮਰਿਆਦਾ ਨੂੰ ਸਮਝਦੇ ਹਾਂ ਨਾ। ਹਾਂ, ਹੁਣ ਤਾਂ ਮੈਂ ਬੱਚਿਆਂ ਨੂੰ ਮਤਲਬ ਨਾਲ ਲਾਇਆ ਹੋਇਆ ਹੈ ਵੀ ਤਾਂ ਕਿ ਮੈਂ ਇਹਨਾਂ ਨੂੰ ਬੱਚਿਆਂ ਨੂੰ ਕੀਰਤਨ ਕਰਿਆ ਕਰਨਗੇ ਤੇ ਗੁਰਸਿੱਖਾਂ ਨੂੰ ਗਿਆਨ ਦੇਵਾਂਗਾ। ਇਹ ਗੱਲ ਕਹਿ ਕੇ ਮੈਂ ਮਤਲਬ ਇਹਨਾਂ ਨੂੰ ਗੁਰੂ ਸਾਹਿਬ ਪੜ੍ਹਾਇਆ ਬੱਚਿਆਂ ਨੂੰ। ਹੁਣ ਉਹ ਅੱਗੇ ਆ ਕੇ ਚੇਂਜ ਕਰ ਰਹੀ ਹੈ ਇਸ ਚੀਜ਼ ਨੂੰ। ਹੁਣ ਮੈਂ ਮੈਂ ਇਸ ਚੀਜ਼ ਨੂੰ ਮਤਲਬ ਚਾਹੁੰਦਾ ਨਹੀਂ, ਮੈਂ ਚਾਹੁੰਦਾ ਮੈਂ ਤਾਂ ਗੁਰਸਿੱਖੀ ਨਾਲ ਹੀ ਜੁੜਨਾ ਹੈ। ਕਿਰਪਾ ਕਰਕੇ ਮੇਰਾ ਇਹ ਹੱਲ ਕਰੋ। ਮੈਂ ਬਹੁਤ ਉਹਨਾਂ ਨੇ ਥਾਣੇ 'ਚ ਰਾਪਟ ਵੀ ਲਿਖਾਤੀ ਸੀ ਮੇਰੀ, ਉੱਥੋਂ ਵੀ ਮੈਂ।
ਦੋਸਤੋ, ਇਹ ਪਿੰਡ ਛਾਜਲੀ ਦੀਆਂ ਤਸਵੀਰਾਂ ਨੇ। ਅਸੀਂ ਅਹ ਨਿਹੰਗ ਸਿੰਘਾਂ ਦੀ ਜਿਹੜੀ ਛਾਉਣੀ ਆ ਪਿੰਡ ਛਾਜਲੀ ਵਿਖੇ, ਉੱਥੋਂ ਦੀਆਂ ਤਸਵੀਰਾਂ ਨੇ। ਅੱਜ ਬਹੁਤ ਦੂਰੋਂ ਦੂਰੋਂ ਸੰਗਤਾਂ ਅਹ ਆਈਆਂ ਨੇ, ਪਹੁੰਚੀਆਂ ਨੇ ਤੇ ਜਥੇਦਾਰ shersingh ਜੀ taranadal ਤੋਂ ਤੇ ਮਾਤਾ ਮਨਪ੍ਰੀਤ ਕੌਰ ਜੀ ਤੇ ਜਥੇਦਾਰ ਘੁਮੰਡ ਸਿੰਘ ਜੀ ਤੇ ਬਾਪੂ ਚੜਤ ਸਿੰਘ ਜੀ ਤੇ ਸਾਰੀਆਂ ਸਾਡੀਆਂ ਨਿਹੰਗ ਸਿੰਘ ਫੌਜਾਂ। ਆਹ ਦੇਖੋ ਤੁਸੀਂ, ਅਹ ਅੱਜ ਬਹੁਤ ਤਰ੍ਹਾਂ ਦੇ ਐਫੀਡੈਵਿਟ ਆਏ ਨੇ ਤੇ ਮਸਲੇ ਵੀ ਹੱਲ ਕਰਵਾਏ ਨੇ।
ਚੱਲ।